ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ, ਗੁਰੂ ਖਾਲਸਾ, ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰ ਗੁਰਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਦੁੱਖ ਦਰਵਾਜ਼ਾ ਰੋਹ ਰਖਵਾਲਾ। ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਪ੍ਰਭੂ ਦੇ ਘਰ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਉਹ ਦੁੱਖਾਂ ਦੇ ਮੰਡਲ ਦੇ ਵਿੱਚੋਂ ਹੋ ਕੇ ਲੰਘਦਾ ਹੈ। ਪਰ ਸਾਡੇ ਮਨ ਦੀ ਸਧਾਰਨ ਹੀ ਇੱਕ ਲੋਚਾ ਰਹਿੰਦੀ ਹੈ ਕਿ ਸਾਨੂੰ ਕੋਈ ਦੁੱਖ ਪ੍ਰਾਪਤ ਨਾ ਹੋਵੇ। ਸਾਡਾ ਜੀਵਨ ਜਿਹੜਾ ਹੈ, ਹਮੇਸ਼ਾ ਸੁੱਖਾਂ ਦੇ ਨਾਲ ਭਰਿਆ ਹੋਣਾ ਚਾਹੀਦਾ ਹੈ। ਅਸੀਂ ਕਿਉਂਕਿ ਸਾਧ ਸੰਗਤ ਜੀ ਦੁੱਖ ਦੇ ਨਾਲ ਸਮਝੌਤਾ ਨਹੀਂ ਕਰ ਸਕਦੇ, ਲੇਕਿਨ ਫੇਰ ਵੀ ਸਾਧ ਸੰਗਤ ਜੀ ਅਸੀਂ ਦੁੱਖਾਂ ਦੇ ਵਿੱਚ ਗਰਸੇ ਰਹਿੰਦੇ ਹਾਂ। ਜਦੋਂ ਸਾਧ ਸੰਗਤ ਜੀ ਦੁੱਖ ਦੇ ਨਾਲ ਸਮਝੌਤਾ ਹੀ ਨਹੀਂ, ਫਿਰ ਸਾਧ ਸੰਗਤ ਜੀ ਜਿਹੜਾ ਦਰਵਾਜ਼ਾ ਪਰਮਾਤਮਾ ਦੇ ਘਰ ਨੂੰ ਜਾਂਦਾ ਹੈ, ਦੁੱਖਾਂ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਜਦੋਂ ਦੁੱਖਾਂ ਦੇ ਨਾਲ ਸਮਝੌਤਾ ਨਹੀਂ, ਫਿਰ ਸਾਧ ਸੰਗਤ ਜੀ ਦੁੱਖਾਂ ਦੇ ਦਰਵਾਜ਼ੇ ਚੋਂ ਕਿਵੇਂ ਲੰਘਿਆ ਜਾ ਸਕਦਾ ਹੈ? ਹੁਣ ਦੁਨੀਆ ਦੇ ਇਤਿਹਾਸ ਵਿੱਚ ਐਸਾ ਬਹੁਤ ਘੱਟ ਦੇਖਿਆ ਗਿਆ ਹੈ ਕਿ ਕੋਈ ਪ੍ਰੇਮੀ ਇਹ ਅਰਦਾਸ ਕਰੇ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਦੁੱਖਾਂ ਦੀ ਮੇਰੇ ਤੇ ਬਖਸ਼ਿਸ਼ ਕਰ, ਮੇਰੇ ਘਰ ਦੁੱਖ ਆਉਣ। ਇਹ ਅਰਦਾਸ ਇੱਕ ਅਣਹੋਣੀ ਗੱਲ ਹੈ। ਸਿਰਫ ਮਾਤਾ ਕੁੰਤੀ ਦੇ ਬਾਰੇ ਕਹਿੰਦੇ ਨੇ ਕਿ ਉਹ ਭਜਨ ਪਾਠ ਕਰਕੇ ਪ੍ਰਾਰਥਨਾ ਕਰਿਆ ਕਰਦੀ ਸੀ ਕਿ ਹੇ ਪ੍ਰਭੂ, ਅਸੀਂ ਰਾਜ ਸੁੱਖ ਪਾ ਕੇ ਤੈਨੂੰ ਭੁੱਲ ਨਾ ਜਾਈਏ, ਸਾਨੂੰ ਦੁੱਖ ਦੀ ਦਾਤ ਦੇ। ਅਸੀਂ ਹਰ ਵਕਤ ਸੁੱਖ ਮੰਗਦੇ ਹਾਂ। ਸਾਡੀ ਜੋ ਮੰਗਾਂ ਨੇ ਸਾਧ ਸੰਗਤ ਜੀ, ਉਹਨਾਂ ਦੀ ਤਾਰ ਇੰਨੀ ਲੰਮੀ ਹੈ ਕਿ ਅਸੀਂ ਸਾਰੀ ਉਮਰ ਦੇ ਦੇ ਕਰਦੇ ਲੰਘਾ ਦਿੰਨੇ ਹਾਂ ਕਿ ਮੈਨੂੰ ਸੋਹਣਾ ਸਰੀਰ ਦੇ, ਮੈਂ ਸੋਹਣਾ ਪੜ੍ਹ ਲਿਖ ਜਾਵਾਂ, ਮੇਰਾ ਜੀਵਨ ਸਾਥੀ ਬਹੁਤ ਹੀ ਮਨਪਸੰਦ ਦਾ ਮਿਲੇ, ਮੇਰਾ ਰੁਜ਼ਗਾਰ ਸੋਹਣਾ ਚੱਲੇ, ਬਿਜ਼ਨਸ ਸੋਹਣਾ ਚੱਲੇ, ਪੁੱਤਰ ਦੀ ਦਾਤ ਮਿਲੇ, ਸੋਹਣਾ ਘਰ ਹੋਵੇ, ਵੱਡੇ ਤੋਂ ਵੱਡਾ ਮੈਨੂੰ ਅਹੁਦਾ ਮਿਲੇ। ਹਮੇਸ਼ਾ ਲੋਚਾ ਲੱਗੀ ਰਹਿੰਦੀ ਹੈ। ਅਸੀਂ ਦੁੱਖ ਦਾ ਨਾਮ ਸੁਣ ਕੇ ਵੀ ਸਾਧ ਸੰਗਤ ਜੀ ਕੰਬ ਜਾਂਦੇ ਹਾਂ ਅਤੇ ਕਿਸੇ ਵੀ ਕੀਮਤ ਦੇ ਉੱਪਰ ਦੁੱਖ ਨੂੰ ਆਪਣੇ ਧਿਆਨ ਦੇ ਵਿੱਚ ਵੀ ਨਹੀਂ ਅਸੀਂ ਲਿਆਉਣਾ ਚਾਹੁੰਦੇ, ਸੋਚਣਾ ਵੀ ਨਹੀਂ ਚਾਹੁੰਦੇ। ਭਾਵੇਂ ਕਿ ਗੁਰੂ ਮਹਾਰਾਜ ਦਾ ਫਰਮਾਨ ਹੈ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਸੋ ਅਸੀਂ ਇਸ ਸਿਧਾਂਤ ਦੇ ਨਾਲ ਸਹਿਮਤ ਹੋਣ ਨੂੰ ਤਿਆਰ ਨਹੀਂ।
ਅਸੀਂ ਇਹਦੇ ਨਾਲ ਸਮਝੌਤਾ ਕਰਨ ਨੂੰ ਵੀ ਤਿਆਰ ਨਹੀਂ। ਪਾਤਸ਼ਾਹ ਕਹਿੰਦੇ ਨੇ ਕਿ ਭਾਈ, ਇਹ ਜਿਹੜਾ ਦੁੱਖ ਹੈ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਹੈ। ਸੁੱਖ ਦਾਤ ਹੈ, ਬੜੇ ਖੁਸ਼ ਹੁੰਨੇ ਆ, ਛਾਲਾਂ ਮਾਰਦੇ ਆ, ਪਰ ਦੁੱਖ ਆਉਂਦਾ ਹੈ ਤੇ ਅਸੀਂ ਓਨਾ ਟੁੱਟ ਜਾਂਦੇ ਆ, ਡਿੱਗ ਜਾਂਦੇ ਆ, ਘਬਰਾ ਜਾਂਦੇ ਆ, ਡਰ ਜਾਂਦੇ ਆ। ਪਾਤਸ਼ਾਹ ਕਹਿੰਦੇ ਇਹ ਵੀ ਉਹਦੀ ਦਾਤ ਹੈ। ਸੁਖ ਦੁੱਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਏ, ਜੋ ਤੂੰ ਕਰਾਵੈ ਸੋਈ ਕਰੀ ਪਿਆਰੇ, ਅਵਰ ਕਿਛ ਕਰਨ ਨਾ ਜਾਏ। ਪਾਤਸ਼ਾਹ ਕਹਿੰਦੇ ਦੁੱਖ ਸੁੱਖ ਵਾਹਿਗੁਰੂ ਦੇ ਭਾਣੇ ਦੇ ਵਿੱਚ ਹੀ ਹੋਇਆ ਕਰਦੇ ਨੇ। ਜੋ ਇਸ ਭਾਣੇ ਦੇ ਵਿੱਚ ਪ੍ਰਸੰਨ ਚਿੱਤ ਰਹਿੰਦਾ ਹੈ, ਨਾ ਦੁੱਖ ਆਏ ਤੋਂ ਘਬਰਾਉਂਦਾ ਹੈ, ਨਾ ਸੁੱਖ ਆਏ ਤੇ ਉਛਲਦਾ ਫਿਰਦਾ ਹੈ, ਐਕਸਾਈਟਡ ਨਹੀਂ ਹੁੰਦਾ, ਤੇ ਨਾ ਹੀ ਦੁੱਖ ਦੇ ਸਮੇਂ ਦੇ ਵਿੱਚ ਢਹਿੰਦੀ ਕਲਾ ਚ ਆਉਂਦਾ ਹੈ, ਉਦਾਸ ਹੁੰਦਾ ਹੈ। ਉਹ ਹਮੇਸ਼ਾ ਜਿਹੜਾ ਗੁਰੂ ਕਾ ਸਿੱਖ ਹੈ, ਗੁਰੂ ਕਾ ਪਿਆਰਾ ਲਾਡਲਾ ਹੈ, ਵਾਹਿਗੁਰੂ ਦੀ ਰਜ਼ਾ ਦੇ ਨਾਲ ਆਪਣੇ ਆਪ ਨੂੰ ਮੇਲ ਕੇ ਇੱਕ ਸੁਰ ਕਰ ਲੈਂਦਾ ਹੈ। ਹਮੇਸ਼ਾ ਭਾਣੇ ਦੇ ਵਿੱਚ, ਸ਼ੁਕਰ ਦੇ ਵਿੱਚ ਜ਼ਿੰਦਗੀ ਨੂੰ ਬਤੀਤ ਕਰਦਾ ਹੈ। ਦੁੱਖ ਤੇ ਸੁੱਖ ਦੇ ਸਮੇਂ ਇਹੋ ਜਿਹੀ ਬਿਰਤੀ ਦੇ ਵਿੱਚ ਪਰਵਿਰਤ ਰਹਿਣਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ, ਦੁੱਖ ਸੁੱਖ ਤੇਰੇ ਭਾਣੇ ਹੋਵੈ, ਕਿਸ ਥੈ ਜਾਏ ਰੁਆਈਐ, ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਪਾਤਸ਼ਾਹ ਕਹਿੰਦੇ ਵਾਹਿਗੁਰੂ ਦੇ ਭਾਣੇ ਦੇ ਵਿੱਚ ਹੀ ਸਭ ਕੁਝ ਵਰਤ ਰਿਹਾ ਏ, ਸਭ ਕੁਝ। ਦੁੱਖ ਵੀ ਉਹਦੇ ਭਾਣੇ ਦੇ ਵਿੱਚ, ਸੁੱਖ ਵੀ ਉਹਦੇ ਭਾਣੇ ਦੇ ਵਿੱਚ। ਸੁੱਖ ਨੂੰ ਤੇ ਅਸੀਂ ਬੜਾ ਖੁਸ਼ੀ-ਖੁਸ਼ੀ ਮੰਨ ਲੈਂਦੇ ਆ, ਸਮਝ ਲੈਂਦੇ ਆ, ਪਰ ਦੁੱਖ ਆ ਜਾਵੇ ਤੇ ਅਸੀਂ ਓਨਾ ਟੁੱਟ ਜਾਂਦੇ ਆ, ਵਾਹਿਗੁਰੂ ਨੂੰ, ਰੱਬ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਆ। ਪਰ ਵਾਹਿਗੁਰੂ ਦੇ ਭਾਣੇ ਦੇ ਵਿੱਚ ਹੀ ਸਾਧ ਸੰਗਤ ਜੀ ਸਾਰੇ ਸੁੱਖ ਹਾਸਲ ਹੁੰਦੇ ਨੇ। ਲੋਕ ਸੁੱਖ ਮੰਗਦੇ ਨੇ, ਵਾਹਿਗੁਰੂ ਜੀ ਆਪਣੇ ਭਾਣੇ ਦੇ ਅਨੁਸਾਰ, ਆਪਣੀ ਰਜ਼ਾ ਦੇ ਅਨੁਸਾਰ ਸਭ ਨੂੰ ਦੁੱਖ ਦੀ ਦਾਤ ਵੰਡਦੇ ਨੇ, ਸੁੱਖ ਦੀ ਦਾਤ ਵੀ ਵੰਡਦੇ ਨੇ। ਤੇ ਗੁਰੂ ਕਾ ਪਿਆਰਾ ਜਿਹੜਾ ਸਿੱਖ ਹੈ, ਹਮੇਸ਼ਾ ਆਪਣੇ ਸਤਿਗੁਰਾਂ ਦੇ ਅੱਗੇ ਅਰਦਾਸ ਕਰਦਾ ਏ ਕਿ ਪਾਤਸ਼ਾਹ, ਸਾਨੂੰ ਹਮੇਸ਼ਾ ਆਪਣੇ ਭਾਣੇ ਦੇ ਵਿੱਚ ਰੱਖੀਂ, ਹਮੇਸ਼ਾ ਅੰਗ ਸੰਗ ਰੱਖੀਂ, ਆਪਣੇ ਸ਼ਰਨ ਦੇ ਵਿੱਚ ਰੱਖੀਂ। ਦੁੱਖ ਆ ਜਾਵੇ, ਸੁੱਖ ਆ ਜਾਵੇ, ਰੱਖੀਂ ਆਪਣੇ ਭਾਣੇ ਦੇ ਵਿੱਚ। ਸਾਡੇ ਮਨ ਦਾ ਕੋਈ ਭਰੋਸਾ ਨਹੀਂ ਕਿੱਥੇ ਡੋਲ ਜਾਵੇ। ਮਹਾਰਾਜ, ਤੁਸੀਂ ਹਮੇਸ਼ਾ ਅੰਗ ਸੰਗ ਹੋ ਕੇ ਵਰਤਿਓ। ਸੋ ਇਹ ਭਾਵਨਾ ਹੈ ਜੋ ਹਰ ਗੁਰਸਿੱਖ, ਜੋ ਅਸਲ ਮਾਇਨੇ ਦੇ ਵਿੱਚ ਗੁਰਸਿੱਖ ਹੈ, ਉਹਦੇ ਅੰਦਰ ਦੀ ਭਾਵਨਾ ਇਹ ਹੁੰਦੀ ਹੈ, ਹਮੇਸ਼ਾ ਸਤਿਗੁਰਾਂ ਦੇ ਭਾਣੇ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਦੁੱਖ ਦੇ ਵਿੱਚ ਘਬਰਾਉਂਦਾ ਨਹੀਂ, ਸੁੱਖ ਦੇ ਵਿੱਚ ਜ਼ਿਆਦਾ ਖੁਸ਼ ਨਹੀਂ ਹੁੰਦਾ।
ਹਮੇਸ਼ਾ ਸਾਧ ਸੰਗਤ ਜੀ ਨਿਊਟਰਲ ਰਹਿ ਕੇ ਚੱਲਦਾ ਹੈ। ਅਸੀਂ ਜੇ ਕੋਈ ਸੁੱਖ ਆ ਜੇ ਤਾਂ ਵੀ ਰੱਬ ਭੁੱਲ ਬੈਠਦੇ ਹਾਂ, ਦੁੱਖ ਆ ਜੇ ਫਿਰ ਤੇ ਅਸੀਂ ਰੱਬ ਭੁੱਲਦੇ ਹੀ ਹਾਂ। ਦੁੱਖ ਦੇ ਵਿੱਚ ਵੀ ਪਰਮਾਤਮਾ ਯਾਦ ਰਹੇ, ਸੁੱਖ ਦੇ ਵਿੱਚ ਵੀ ਪਰਮਾਤਮਾ ਯਾਦ ਰਹੇ, ਇੱਕੋ ਅਵਸਥਾ ਰਵੇ, ਸਮਝ ਲੈਣਾ ਗੁਰੂ ਦੀ ਖੁਸ਼ੀ ਸਾਡੇ ਤੇ ਹੈ। ਹੁਣ ਸਾਧ ਸੰਗਤ ਜੀ ਦੇਖੋ, ਬਾਣੀ ਜਿਹੜੀ ਹੈ ਹਰ ਕਿਸੇ ਦਾ ਭਲਾ ਕਰਦੀ ਹੈ। ਸਤਿਗੁਰ ਅੰਗ ਸੰਗ ਹੋ ਕੇ ਵਰਤਦੇ ਨੇ। ਦੇਖੋ, ਜਿੰਨੇ ਪ੍ਰਮਾਤਮਾ ਨੂੰ ਨਜ਼ਦੀਕ ਸਮਝਿਆ, ਪਰਮਾਤਮਾ ਉਹਦੇ ਨਜ਼ਦੀਕ ਹੋ ਕੇ ਵਰਤਿਆ ਵੀ ਆ। ਜਿੰਨੇ ਪਰਮਾਤਮਾ ਨੂੰ ਦੂਰ ਸਮਝਿਆ, ਦੂਰ ਜਾਣਿਆ, ਉਹਦੇ ਨਾਲ ਕਦੀ ਫਿਰ ਸਾਧ ਸੰਗਤ ਜੀ ਸਤਿਗੁਰ ਪਾਤਸ਼ਾਹ ਵਰਤਦੇ ਨਹੀਂ। ਹੁਣ ਜਿਹੜੇ ਸ਼ਹੀਦਾਂ ਨੂੰ ਅੰਗ ਸੰਗ ਸਮਝਦੇ ਨੇ ਕਿ ਸ਼ਹੀਦ ਸਿੰਘ ਅੰਗ ਸੰਗ ਵਰਤਦੇ ਨੇ, ਮੇਰੇ ਰੱਖਿਆ ਕਰਦੇ ਨੇ, ਮੇਰੇ ਨਾਲ ਨੇ, ਹਮੇਸ਼ਾ ਬਾਬਾ ਦੀਪ ਸਿੰਘ ਜੀ ਮੇਰੀ ਰੱਖਿਆ ਕਰਨਗੇ, ਜਿਨ੍ਹਾਂ ਦਾ ਭਰੋਸਾ ਇਹ ਹੁੰਦਾ ਏ ਤੇ ਉਹਨਾਂ ਦੀ ਰੱਖਿਆ ਫਿਰ ਬਾਬਾ ਜੀ ਕਰਦੇ ਵੀ ਨੇ, ਉਹਨਾਂ ਦੇ ਕਾਰਜ ਵੀ ਸੰਪੂਰਨ ਕਰਦੇ ਨੇ। ਪਰ ਜਿਨ੍ਹਾਂ ਦਾ ਭਰੋਸਾ ਹੀ ਇਹ ਨਹੀਂ ਕਿ ਬਾਬਾ ਜੀ ਸਾਡੇ ਨਾਲ ਹੈ ਕਿ ਨਹੀਂ ਹੈ, ਹਮੇਸ਼ਾ ਡਾਵਾਂ ਡੋਲ ਰਹਿੰਦੇ ਨੇ, ਸਾਧ ਸੰਗਤ ਜੀ ਫਿਰ ਉਹਨਾਂ ਦੇ ਨਾਲ ਕਦੀ ਸ਼ਹੀਦੀ ਪਹਿਰੇ ਨਹੀਂ ਲੱਗਦੇ, ਸ਼ਹੀਦੀ ਫੌਜਾਂ ਉਹਨਾਂ ਦੇ ਨਾਲ ਕਦੀ ਵਰਤਦੀਆਂ ਨਹੀਂ। ਸੋ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਸ਼ਹੀਦ ਸਿੰਘ ਅੰਗ ਸੰਗ ਸਹਾਈ ਹੁੰਦੇ ਨੇ। ਫਰਕ ਸਿਰਫ ਭਾਵਨਾ ਦੇ ਵਿੱਚ ਆਉਣਾ ਹੈ। ਭਾਵਨਾ ਪੂਰੀ ਨਹੀਂ, ਭਾਵਨਾ ਪੱਕੀ ਨਹੀਂ, ਕੁਛ ਹਾਸਲ ਨਹੀਂ ਹੋਣਾ। ਭਾਵਨਾ ਪੱਕੀ ਹੈ, ਸਭੇ ਜੋ ਦਾਤਾਂ ਨੇ ਉਹ ਝੋਲੀ ਦੇ ਵਿੱਚ ਆਣ ਪੈਣਗੀਆਂ। ਸੋ ਸੰਗਤ ਜੀ, ਭਾਵਨਾ ਆਪਣੀ ਨੂੰ ਪੱਕਿਆਂ ਕਰਨਾ ਹੈ ਤੇ ਭਾਵਨਾ ਪੱਕੀ ਹੋਣੀ ਆ ਵੱਧ ਤੋਂ ਵੱਧ ਬਾਣੀ ਪੜ੍ਹ ਕੇ, ਵੱਧ ਤੋਂ ਵੱਧ ਸਿਮਰਨ ਕਰਕੇ, ਵੱਧ ਤੋਂ ਵੱਧ ਸੇਵਾ ਕਰਕੇ। ਸਿਰਫ ਗੱਲਾਂ ਦੇ ਨਾਲ ਭਾਵਨਾ ਪੱਕੀ ਨਹੀਂ ਹੋਣੀ, ਕੇਵਲ ਗੱਲਾਂ ਦੇ ਨਾਲ ਪਿਆਰ ਪੱਕਾ ਨਹੀਂ ਹੋਣਾ, ਸਤਿਗੁਰਾਂ ਤੇ ਭਰੋਸਾ ਵੀ ਕੇਵਲ ਗੱਲਾਂ ਕਰਕੇ ਪੱਕਾ ਨਹੀਂ ਹੋਣਾ। ਬਾਣੀ ਪੜ੍ਹ ਕੇ, ਵੱਧ ਤੋਂ ਵੱਧ ਸੇਵਾ ਕਰਕੇ ਸਤਿਗੁਰਾਂ ਦੇ ਉੱਪਰ ਪੂਰਨ ਭਰੋਸਾ ਬੱਝਦਾ ਹੈ। ਤੇ ਜਿਸ ਦਿਨ ਪੂਰਨ ਭਰੋਸਾ, ਪੂਰਨ ਭਾਵਨਾ ਸਤਿਗੁਰਾਂ ਦੇ ਉੱਪਰ ਬਣ ਗਈ, ਸਾਧ ਸੰਗਤ ਜੀ, ਫਿਰ ਸਾਡੇ ਨਾਲ ਵੀ ਸ਼ਹੀਦੀ ਫੌਜਾਂ ਵਰਤਣਗੀਆਂ। ਸਾਡੇ ਸਾਰੇ ਅੜੇ ਹੋਏ ਮੋਰਚੇ ਫਿਰ ਸ਼ਹੀਦੀ ਫੌਜਾਂ ਆਪ ਵਰਤ ਕੇ ਵਿੱਚ ਉਹਨਾਂ ਨੂੰ ਫਤਿਹ ਕਰਨਗੀਆਂ। ਸਾਰੇ ਮੋਰਚੇ ਫਤਿਹ ਹੋਣਗੇ। ਕੋਈ ਕਾਰਜ, ਅਸੀਂ ਤੇ ਨਿੱਕੀਆਂ ਮੋਟੀਆਂ ਗੱਲਾਂ ਦੇ ਪਿੱਛੇ ਦੁਖੀ ਆ, ਮੇਰੀ ਪੀਆਰ ਨਹੀਂ ਆ ਰਹੀ, ਮੈਂ ਪੱਕਾ ਨਹੀਂ ਹੋ ਰਿਹਾ, ਮੈਂ ਪੱਕੀ ਨਹੀਂ ਹੋ ਰਹੀ, ਮੇਰੇ ਤੇ ਕੇਸ ਚੱਲ ਰਿਹਾ, ਤੇ ਨਿੱਕੀਆਂ ਤੁੱਛ ਜਿਹੀਆਂ ਚੀਜ਼ਾਂ ਨੇ। ਸਤਿਗੁਰ ਸੱਚੇ ਪਾਤਸ਼ਾਹ ਚਾਹਣ, ਸਤਿਗੁਰ ਮੇਰਾ ਮਾਰ ਜਿਵਾਲੇ, ਸਤਿਗੁਰ ਮੋਇਆਂ ਦੇ ਵਿੱਚ ਵੀ ਜਾਨ ਪਾ ਦਿੰਦਾ ਜੇ। ਐਸੀ ਬਖਸ਼ਿਸ਼ ਹੈ, ਐਸੀ ਮਿਹਰ ਹੈ। ਸਤਿਗੁਰ ਚਾਹੇ ਤੇ ਮੋਇਆਂ ਨੂੰ ਸਵਾਸ ਬਖਸ਼ ਦਿੰਦਾ ਏ। ਤੇ ਅਸੀਂ ਤੇ ਥੋੜਾ ਬਹੁਤ ਦੁੱਖ ਆ ਜੇ ਤੇ ਅਸੀਂ ਘਬਰਾ ਜਾਂਦੇ ਆ, ਡੋਲ ਜਾਂਦੇ ਆ। ਸੋ ਤਾਂਹੀਓ ਕਹਿੰਦੇ ਨੇ ਕਿ ਭਾਈ ਭਰੋਸਾ ਗੁਰੂ ਤੇ ਪੂਰਾ ਬਣਾ ਕੇ ਰੱਖੋ, ਭਾਵਨਾ ਪੱਕੀ ਬਣਾ ਕੇ ਰੱਖਿਓ। ਦੇਖਿਓ ਕਿਵੇਂ ਮੋਰਚੇ ਫਤਿਹ ਹੁੰਦੇ, ਦੇਖੋ ਕਿਵੇਂ ਸਤਿਗੁਰ ਅੰਗ ਸੰਗ ਹੋ ਕੇ ਵਰਤਦੇ। ਸੋ ਸਾਧ ਸੰਗਤ ਜੀ, ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਕਿਵੇਂ ਗੁਰੂ ਕੇ ਪਿਆਰੇ ਸ਼ਹੀਦ ਸਿੰਘ ਸਾਰੇ ਸ਼ਹੀਦ ਸਿੰਘ, ਸ਼ਹੀਦ ਸਾਧ ਸੰਗਤ ਜੀ ਅੱਡ ਅੱਡ ਨਹੀਂ ਹੁੰਦੇ, ਪਰ ਜਿਵੇਂ ਹੁਣ ਸੰਗਤ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਤੇ ਜਾਂਦੀ ਹੈ, ਇਸ ਕਰਕੇ ਬਾਬਾ ਦੀਪ ਸਿੰਘ ਜੀ ਨਾਲ ਸੰਗਤ ਬਹੁਤਾ ਪ੍ਰੇਮ ਕਰਦੀ ਹੈ। ਸੋ ਬਾਬਾ ਦੀਪ ਸਿੰਘ ਜੀ ਕਿਵੇਂ ਸੰਗਤ ਦੇ ਨਾਲ ਵਰਤਦੇ ਨੇ, ਜਿਹੜੇ ਭਰੋਸੇ ਵਾਲੇ ਨੇ, ਪ੍ਰੇਮ ਵਾਲੇ ਨੇ। ਸੋ ਇੱਕ ਵੀਰ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੱਸੀ, ਉਹ ਵੀਰ ਅੰਮ੍ਰਿਤਸਰ ਸਾਹਿਬ ਤੋਂ ਹੀ ਰਹਿਣ ਵਾਲੇ ਨੇ। ਸੋ ਵੀਰ ਦੱਸਦੇ ਨੇ ਕਿ ਉਹਨਾਂ ਦੀ ਮੈਰਿਜ ਹੋਈ ਤੇ ਬੜਾ ਵਧੀਆ ਸਾਡਾ ਕਹਿੰਦੇ ਕਿ ਪਰਿਵਾਰ ਛੋਟਾ ਜਿਹਾ ਜਿਹੜਾ ਸੀ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਪਰ ਪਤਾ ਨਹੀਂ ਕਹਿੰਦੇ ਪਰਮਾਤਮਾ ਨੂੰ ਕੀ ਮਨਜ਼ੂਰ ਸੀ ਵੀ ਅਸੀਂ ਵਧੀਆ ਜ਼ਿੰਦਗੀ ਗੁਜ਼ਾਰ ਰਹੇ ਸਾਂ, ਬਤੀਤ ਕਰ ਰਹੇ ਸਾਂ। ਪਰ ਜਿਵੇਂ ਸਾਧ ਸੰਗਤ ਜੀ ਸਮਾਂ ਕਲਯੁੱਗ ਦਾ ਚੱਲਦਾ ਏ, ਇਹਦੇ ਵਿੱਚ ਕੋਈ ਕਿਸੇ ਦੀ ਗੱਲ ਸਹਾਰ ਕੇ ਰਾਜੀ ਨਹੀਂ। ਪਤੀ ਪਤਨੀ ਦੀ ਗੱਲ ਸਹਾਰਦਾ ਨਹੀਂ ਤੇ ਪਤਨੀ ਪਤੀ ਦੀ ਗੱਲ ਨਹੀਂ ਸਹਾਰਦੀ, ਜਿਹਦੇ ਕਰਕੇ ਬਹੁਤੇ ਡਾਈਵੋਰਸ, ਤਲਾਕ ਹੋ ਰਹੇ ਨੇ ਅੱਜ। ਸੋ ਉਹ ਖੇਡ ਬਣਦੀ ਹੈ। ਉਹ ਕਹਿੰਦਾ ਕਿ ਕਲੇਸ਼ ਘਰ ਦੇ ਵਿੱਚ, ਲੜਾਈਆਂ ਝਗੜੇ ਸ਼ੁਰੂ ਹੋ ਗਏ। ਹੁਣ ਉਹ ਵੀਰ ਦੱਸਦਾ ਏ ਕਿ ਲੜਾਈ ਝਗੜੇ ਹੋਣੇ, ਨਾ ਮੈਂ ਆਪਣੀ ਮਾਂ ਦੀ ਗੱਲ ਕਰ ਸਕਦਾ, ਨਾ ਮੈਂ ਆਪਣੀ ਪਤਨੀ ਦੀ। ਜੇ ਮੈਂ ਪਤਨੀ ਦੀ ਗੱਲ ਕਰਦਾ ਤੇ ਮਾਂ ਨਾਰਾਜ਼ ਹੋ ਜਾਂਦੀ, ਜਦੋਂ ਮੈਂ ਮਾਂ ਦੀ ਗੱਲ ਕਰਦਾ ਤੇ ਪਤਨੀ ਨਾਰਾਜ਼ ਹੋ ਜਾਂਦੀ। ਕਹਿੰਦੇ ਹਜੇ ਇੱਕ ਮਹੀਨਾ ਵਿਆਹ ਨੂੰ ਹੋਇਆ ਤੇ ਸਾਡੇ ਘਰ ਲੜਾਈ ਹੋ ਗਈ, ਕਲੇਸ਼ ਹੋ ਗਿਆ ਤੇ ਉਹਨੇ ਆਪਣੇ ਪੇਕਿਆਂ ਤੋਂ ਬੁਲਾ ਲਏ ਤੇ ਉਹ ਆ ਕੇ ਇਹਨੂੰ ਲੈ ਗਏ। ਹੁਣ 2 ਮਹੀਨੇ ਕਹਿੰਦੇ ਉਹ ਆਪਣੇ ਪੇਕੇ ਰਹੀ, 2 ਮਹੀਨੇ ਪੇਕੇ ਰਹੀ ਤੇ ਅਸੀਂ ਚਲੋ ਫੇਰ ਵਿੱਚ ਬੰਦੇ ਪਾ ਕੇ ਤੇ ਮਨਾ ਕੇ ਉਹਨੂੰ ਫੇਰ ਲੈ ਆਏ। ਫੇਰ 2-4 ਹਫ਼ਤੇ ਸਹੀ ਲੰਘੇ, ਫੇਰ ਉਹ ਲੜਾਈ ਝਗੜੇ। ਹੁਣ ਕਹਿੰਦਾ ਕਿ ਮੈਂ ਸੋਚ ਲਿਆ ਸੀ ਕਿ ਮੈਂ ਕਿਸੇ ਦੀ ਸਾਈਡ ਨਹੀਂ ਲੈਣੀ। ਮੈਂ ਕਹਿੰਦਾ ਇਹਨਾਂ ਨੂੰ ਵੀ ਕਹਿ ਦਿੱਤਾ ਸੀ, ਆਪਣੀ ਪਤਨੀ ਨੂੰ ਤੇ ਆਪਣੀ ਮਾਂ ਨੂੰ, ਕਿ ਜੋ ਤੁਹਾਡੀ ਗੱਲ ਹੈ ਤੁਸੀਂ ਆਪਸ 'ਚ ਨਿਪਟਾਓ, ਵੀ ਮੈਂ ਵਿੱਚ ਨਹੀਂ ਆਉਣਾ, ਵੀ ਮੈਂ ਕਿਸੇ ਦੀ ਗੱਲ ਨਹੀਂ ਕਰਨੀ। ਸੋ ਕਹਿੰਦੇ ਕਿ ਇਦਾਂ ਫੇਰ ਲੜਾਈ ਝਗੜੇ ਪਰ ਖਤਮ ਨਾ ਹੋਏ। ਕਹਿੰਦੇ ਕਿ ਹੁਣ ਲੜਾਈ ਝਗੜੇ ਫੇਰ ਕਹਿੰਦੇ ਕਿ ਜਦੋਂ ਜ਼ਿਆਦਾ ਹੋ ਗਏ, ਉਹ ਕਹਿੰਦਾ ਕਿ ਮੇਰੀ ਪਤਨੀ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਾਂ ਇਸ ਘਰ 'ਚ ਮੈਂ ਰਹੂੰਗੀ ਤੇ ਜਾਂ ਤੇਰੀ ਮਾਂ ਰਹੂਗੀ, ਕਿ ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਵੀਰ ਕਹਿੰਦਾ ਕਿ ਮੈਂ ਹੁਣ ਮਾਂ ਕਿਵੇਂ ਛੱਡ ਦੇਵਾਂ, ਪਤਨੀ ਨਹੀਂ ਛੱਡ ਸਕਦਾ ਪਰ ਮਾਂ ਵੀ ਮੈਂ ਨਹੀਂ ਸੀ ਛੱਡ ਸਕਦਾ। ਵੀਰ ਕਹਿੰਦਾ ਕਿ ਮੈਂ ਇੱਕ ਤਰੀਕੇ ਦੇ ਨਾਲ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ ਸੀ, ਮੇਰਾ ਇੱਕ ਤਰੀਕੇ ਦੇ ਨਾਲ ਸ਼ੋਸ਼ਣ ਹੋ ਰਿਹਾ ਸੀ ਮਾਨਸਿਕ ਤੌਰ ਤੇ। ਹੁਣ ਮੈਂ ਬੋਲ ਨਹੀਂ ਸੀ ਸਕਦਾ ਕਿਸੇ ਨੂੰ ਵੀ, ਪਰ ਕਹਿੰਦਾ ਕਿ ਅੰਦਰੋਂ ਅੰਦਰੀ ਮੈਂ ਘੁੱਟ ਰਿਹਾ ਸਾਂ। ਇਹ ਲੜਾਈਆਂ ਝਗੜੇ ਇੰਨੇ ਵੱਧ ਗਏ, ਉਹ ਫੇਰ ਆਪਣੇ ਕਹਿੰਦੇ ਕਿ ਪੇਕੇ ਚਲ ਗਈ।
ਕੁਛ ਮਹੀਨੇ ਉੱਥੇ ਰਹੀ, ਫੇਰ ਚਲੋ ਮਨਾ ਕੇ ਲਿਆਏ ਆਏ, ਕੋਸ਼ਿਸ਼ ਕੀਤੀ ਮਤਲਬ ਰਿਸ਼ਤਾ ਨਿਭਾਉਣ ਦੀ ਵੀ ਰਿਸ਼ਤਾ ਟੁੱਟੇ ਨਾ। ਪਰ ਕਹਿੰਦੇ ਕਿ ਜਿਹੜੇ ਰਿਸ਼ਤੇ ਨੇ ਟੁੱਟਣਾ ਹੀ ਹੁੰਦਾ ਏ, ਜੇ ਉਹਨੇ ਕੁਝ ਸਾਲ ਬਾਅਦ ਟੁੱਟਣਾ ਹੈ, ਉਹ ਪਹਿਲਾਂ ਹੀ ਟੁੱਟ ਜੇ। ਤੇ ਉਹ ਵੀਰ ਕਹਿੰਦਾ ਕਿ ਖੇਡ ਇਹੀ ਬਣੀ ਵੀ ਮਤਲਬ ਫੇਰ ਲੜਾਈਆਂ ਝਗੜੇ ਹੁੰਦੇ ਰਹੇ, ਮਨਾ ਕੇ ਲਿਆਂਦਾ, ਲੜਾਈਆਂ ਝਗੜੇ ਹੋਣ, ਗੱਲ ਕਹਿੰਦੇ ਇੱਥੋਂ ਤੱਕ ਪਹੁੰਚ ਗਈ। ਉਹ ਕਹਿੰਦੀ ਕਿ ਮੈਂ ਤੇ ਵਾਪਸ ਜਾਣਾ ਹੀ ਨਹੀਂ, ਕਿ ਮੈਨੂੰ ਤੇ ਤਲਾਕ ਚਾਹੀਦਾ ਹੈ। ਤੇ ਉਹ ਵੀਰ ਕਹਿੰਦਾ ਕਿ ਉਹ ਆਪਣੇ ਪੇਕੇ ਗਈ, ਬਾਅਦ ਚ ਵਾਪਸ ਨਹੀਂ ਆਈ। ਬੜੇ ਫੋਨ ਕੀਤੇ, ਸਾਰੇ ਫੋਨ ਵੀ ਬਲੌਕ 'ਚ ਪਾਤੇ, ਕਿਸੇ ਵੀ ਤਰੀਕੇ ਦਾ ਸੰਪਰਕ ਨਹੀਂ ਸੀ ਹੋਣ ਦਿੱਤਾ। ਘਰ ਗਏ, ਦਰਵਾਜ਼ਾ ਹੀ ਨਹੀਂ ਖੋਲ੍ਹਿਆ ਗਿਆ। ਬਥੇਰੇ ਪੰਚਾਇਤ ਲੈ ਕੇ ਵੀ ਗਏ, ਫੇਰ ਇੱਕ ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਨਾ ਕਾਮਯਾਬ ਰਹੀ। ਫਿਰ ਕੀ ਹੁੰਦਾ, ਕਹਿੰਦੇ ਕਿ ਇਦਾਂ 2-4 ਮਹੀਨੇ ਲੰਘੇ। ਸਾਡੇ ਘਰ ਪੋਸਟ ਦੇ ਰਾਹੀਂ ਕਹਿੰਦਾ ਕਿ ਇੱਕ ਚਿੱਠੀ ਆਉਂਦੀ ਹੈ, ਜੋ ਚਿੱਠੀ ਦੇਖਦੇ ਆ ਤੇ ਉਹ ਸੰਮਣ ਸੀ ਜਿਹੜਾ ਕੋਰਟ ਵੱਲੋਂ ਆਇਆ ਸੀ, ਯਾਨੀ ਕਿ ਉਹਨੇ ਕਹਿੰਦੇ ਕਿ ਸਾਡੇ ਤੇ ਕੇਸ ਕਰਤਾ ਸੀ। ਹੁਣ ਕੇਸ ਕੀ ਕੀਤਾ? ਤੇ ਕੇਸ ਕੀਤਾ ਉਹਨਾਂ ਨੇ, ਕਹਿੰਦੇ ਕਿ ਜਦੋਂ ਅਸੀਂ ਸਾਰਾ ਪਤਾ ਕੀਤਾ, ਕੇਸ ਉਹਨੇ ਡਾਈਵੋਰਸ ਵਾਸਤੇ ਅਪਲਾਈ ਕੀਤਾ ਸੀ। ਜਿਹੜੀ ਗਰਾਊਂਡ ਉਹਨੇ ਰੱਖੀ ਸੀ ਵੀ ਕਿਉਂ ਡਾਈਵੋਰਸ ਚਾਹੀਦਾ, ਉਹਨੇ ਮਾਰ ਕੁਟਾਈ ਦਾ, ਕਿ ਮੈਨੂੰ ਘਰ ਨਹੀਂ ਰੱਖਦੇ, ਮੈਨੂੰ ਘਰੋਂ ਮਾਰ ਕੁੱਟ ਕੇ ਕੱਢ ਦਿੱਤਾ ਹੈ, ਕਿ ਮੇਰੇ ਕੋਲ ਦਹੇਜ ਮੰਗਦੇ ਸੀ। ਮਤਲਬ ਇਹ ਸਾਰਾ ਚੀਜ਼ਾਂ ਜਿਹੜੀਆਂ ਹੋਈਆਂ ਵੀ ਨਹੀਂ ਸੀ, ਉਹਨੇ ਉਹ ਚੀਜ਼ਾਂ ਮਤਲਬ ਇਹ ਚੀਜ਼ਾਂ ਉਹਨਾਂ ਨੇ ਮਤਲਬ ਗਰਾਊਂਡ ਬਣਾਈ ਡਾਈਵੋਰਸ ਲੈਣ ਵਾਸਤੇ। ਕਹਿੰਦਾ ਕਿ ਬੜਾ ਹੈਰਾਨ ਹੋਇਆ ਮੈਂ ਕਿ ਅਸੀਂ ਤੇ ਕਦੀ ਕੋਰਟ ਕਚਹਿਰੀ ਦੇ ਮੂੰਹ ਨਹੀਂ ਦੇਖੇ, ਸਾਡੀਆਂ ਪੁਸ਼ਤਾਂ 'ਚ ਨਹੀਂ ਕਿਸੇ ਨੇ ਦੇਖੇ, ਤੇ ਹੁਣ ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ। ਤੇ ਉਹ ਵੀਰ ਕਹਿੰਦਾ ਕਿ ਇਦਾਂ ਚਲੋ ਕੋਰਟ ਕੇਸ ਸ਼ੁਰੂ ਹੋ ਗਿਆ ਤੇ ਸਾਨੂੰ ਵੀ ਹੁਣ ਵਕੀਲ ਕਰਨਾ ਪੈਣਾ ਸੀ। ਵਕੀਲ ਕੀਤਾ, ਬਥੇਰਾ ਪੈਸਾ ਬਰਬਾਦ ਕੀਤਾ, ਹੁਣ ਤਰੀਕ ਤੇ ਤਰੀਕ। ਹੁਣ ਤੁਹਾਨੂੰ ਸਾਧ ਸੰਗਤ ਜੀ ਪਤਾ ਏ, ਇਹ ਜਿਹੜੇ ਕੇਸ ਹੁੰਦੇ ਨੇ ਇਹ ਕਦੀ ਮੁੱਕਦੇ ਨਹੀਂ, ਜਲਦੀ ਇਹਨਾਂ ਦੇ ਫੈਸਲੇ ਨਹੀਂ ਹੁੰਦੇ। ਫੈਸਲਾ ਫਿਰ ਆਪਸ ਸਮਝੌਤੇ ਨਾਲ ਕਰਨਾ ਪੈਂਦਾ ਹੈ। ਕਹਿੰਦਾ ਕਿ ਅਸੀਂ ਸਮਝੌਤਾ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਆਪਸ 'ਚ ਬਹਿ ਕੇ ਅਸੀਂ ਗੱਲ ਕਰ ਲੈਂਦੇ ਹਾਂ, ਜੋ ਵੀ ਰਹਿਣਾ ਆ ਨਾਲ ਕਿ ਨਹੀਂ ਰਹਿਣਾ। ਪਰ ਕਹਿੰਦੇ ਕਿ ਇਦਾਂ ਤਰੀਕਾਂ ਪੈਂਦੀਆਂ ਰਹੀਆਂ, ਕੋਈ ਫੈਸਲਾ ਨਹੀਂ ਹੋਇਆ। ਫਿਰ ਕਹਿੰਦਾ ਕਿ ਅਸੀਂ ਆਪਸੀ ਵਿੱਚ ਬੰਦੇ ਪਾ ਕੇ, ਰਿਸ਼ਤੇਦਾਰ ਪਾ ਕੇ ਇਹ ਗੱਲ ਕੀਤੀ ਕਿ ਆਪਸ 'ਚ ਬੈਠ ਕੇ ਅਸੀਂ ਸਮਝੌਤਾ ਕਰ ਲੈਂਦੇ ਹਾਂ, ਨਹੀਂ ਤੇ ਇਹ ਚੀਜ਼ ਤੇ ਬੜੀ ਲੰਮੀ ਖਿੱਚੀ ਜਾਣੀ ਹੈ, ਵੀ ਤੁਹਾਡਾ ਵੀ ਖਰਚਾ ਲੱਗੀ ਜਾਣਾ, ਸਾਡਾ ਵੀ ਲੱਗੀ ਜਾਣਾ। ਹੁਣ ਕਹਿੰਦੇ ਕਿ ਉਹਨਾਂ ਸਾਨੂੰ ਪਤਾ ਤਾਂ ਸੀ ਕਿ ਪੈਸਿਆਂ ਦੀ ਮੰਗ ਹੈ, ਉਹ ਪੈਸੇ ਮੰਗਣਗੇ ਅੱਗੋਂ। ਅਸੀਂ ਇਹ ਚੀਜ਼ ਸੋਚੀ ਹੋਈ ਸੀ। ਚਲੋ ਬੰਦੇ ਪਾਏ ਤੇ ਇੱਕ ਦਿਨ ਨਿਯਤ ਕਰ ਲਿਆ। ਤੇ ਉਹ ਵੀਰ ਕਹਿੰਦਾ ਕਿ ਮੈਂ ਮਤਲਬ ਸ਼ਹੀਦਾਂ ਦਾ ਸਥਾਨ ਹੈ ਸਾਡੇ ਲਾਗੇ, ਉਹ ਵੀਰ ਕਹਿੰਦਾ ਕਿ ਮੈਂ ਅਰਦਾਸ ਬੇਨਤੀ ਉੱਥੇ ਕਰਤੀ ਸੀ ਕਿ ਬਾਬਾ ਜੀ, ਅਗਰ ਤੇ ਅਸੀਂ ਇੱਕ ਦੂਜੇ ਲਈ ਸਹੀ ਆ ਫਿਰ ਸਾਨੂੰ ਇੱਕ ਕਰ ਦਿਓ, ਤੇ ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਮਤਲਬ ਸਹੀ ਨਹੀਂ ਹੈ ਇੱਕ ਦੂਸਰੇ ਵਾਸਤੇ, ਸਾਡਾ ਰਿਸ਼ਤਾ ਨਹੀਂ ਨਿਭ ਸਕਦਾ, ਤੇ ਪਾਤਸ਼ਾਹ ਇੱਥੇ ਕਿਰਪਾ ਕਰਕੇ ਇੱਥੇ ਹੀ ਤੋੜ ਦਿਓ ਰਿਸ਼ਤਾ। ਵੀ ਤੁਸੀਂ ਜਿੱਦਾਂ ਕਰਨਾ ਹੈ ਤੁਸੀਂ ਪਾਤਸ਼ਾਹ ਇਹ ਚੀਜ਼ ਜਿਹੜੀ ਹੈ ਕਰ ਦਿਓ ਬਸ।
ਵੀਰ ਕਹਿੰਦਾ ਕਿ ਅਸੀਂ ਇੱਕ ਦਿਨ ਜਿਹੜਾ ਸੀ ਉਹ ਨਿਯਤ ਹੋ ਗਿਆ ਵੀ ਚਲੋ ਇਸ ਦਿਨ ਅਸੀਂ ਇਕੱਠੇ ਹੋਵਾਂਗੇ ਤੇ ਉੱਥੇ ਬੈਠ ਕੇ ਜੋ ਵੀ ਗੱਲ ਹੋਏਗੀ ਆਪਸੀ ਮਿਲ ਕੇ ਇੱਕ ਫੈਸਲਾ ਲੈ ਲੈਣਾ। ਵੀਰ ਕਹਿੰਦਾ ਕਿ ਜਿਸ ਦਿਨ ਜਾਣਾ ਸੀ ਤੇ ਅਸੀਂ ਚਾਰ ਪੰਜ, ਮਤਲਬ ਇੱਕ ਗੱਡੀ 'ਚ ਸੀ ਤੇ ਮੈਂ ਕਿਹਾ ਕਿ ਪਹਿਲਾਂ ਅਸੀਂ ਗੁਰੂ ਘਰ ਜਾਣਾ ਹੈ, ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਫਿਰ ਜਾਣਾ ਹੈ। ਵੀਰ ਕਹਿੰਦਾ ਕਿ ਅਰਦਾਸ ਬੇਨਤੀ ਅਸੀਂ ਉੱਥੇ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਮਿਹਰ ਕਰਿਓ, ਆਪ ਵਰਤਿਓ ਵੀ ਸਭ ਕੁਝ ਠੀਕ ਠਾਕ ਹੋ ਜੇ। ਤੇ ਉਹ ਵੀਰ ਕਹਿੰਦਾ ਕਿ ਅਸੀਂ ਫਿਰ ਜਾਂਦੇ ਹਾਂ, ਉੱਥੇ ਮਿਲ ਕੇ ਬੈਠਦੇ ਹਾਂ ਤੇ ਉੱਥੇ ਸਾਰੀ ਗੱਲ ਛਿੜਦੀ ਹੈ। ਕਹਿੰਦੇ ਕਿ ਉੱਥੇ ਸਾਰੀ ਗੱਲ ਛਿੜਦੀ ਹੈ, ਉਹਨਾਂ ਨੇ ਪੈਸੇ ਦੀ ਮੰਗ ਕੀਤੀ, ਉਹਨਾਂ ਨੇ ਕਿਹਾ ਕਿ ਸਾਨੂੰ 25 ਲੱਖ ਰੁਪਈਆ ਦਿਓ, ਜਿਹੜਾ ਸੋਨਾ ਪਾਇਆ ਸੀ ਉਹ ਸੋਨਾ ਵੀ ਸਾਰਾ ਵਾਪਸ ਚਾਹੀਦਾ ਹੈ। ਤੇ ਬਾਕੀ ਉਹਨਾਂ ਸਾਰੀ ਚੀਜ਼ਾਂ ਜਿੰਨੀਆਂ ਕੁ ਦਿੱਤੀਆਂ ਸੀ ਸਾਰਿਆਂ ਦੀ ਡਿਮਾਂਡ ਕਰਤੀ, ਸਾਡਾ ਵਿਆਹ ਤੇ ਇੰਨਾ ਖਰਚਾ ਲੱਗਾ ਸੀ ਉਹ ਵੀ ਚਾਹੀਦਾ, ਮਤਲਬ ਇਹ ਸਾਰਾ ਉਹਨਾਂ ਨੇ ਇੰਨੀ ਡਿਮਾਂਡ ਕੀਤੀ। ਤੇ ਕਹਿੰਦਾ ਕਿ ਉੱਥੇ ਚਲੋ ਥੋੜ੍ਹੇ ਬਹੁਤ ਘੱਟ ਪੈਸੇ ਕਰਨ ਦੀ ਕੋਸ਼ਿਸ਼ ਕੀਤੀ, ਉਹ ਮੰਨੇ ਨਹੀਂ, ਮਤਲਬ ਉਦਣ ਵੀ ਕੋਈ ਫੈਸਲਾ ਨਹੀਂ ਨਿਕਲਿਆ। ਫਿਰ ਅਸੀਂ ਵਾਪਸ ਆ ਗਏ। ਕਹਿੰਦਾ ਕਿ ਜਦੋਂ ਫੈਸਲਾ ਨਹੀਂ ਨਿਕਲਿਆ ਕੋਈ, ਫੇਰ ਮਿਲ ਕੇ ਵੀ ਕੋਈ ਹੱਲ ਨਾ ਹੋਇਆ। ਕਹਿੰਦਾ ਕਿ ਮੈਂ ਸਤਿਗੁਰਾਂ ਤੇ ਡੋਰ ਛੱਡਤੀ ਸੀ ਕਿ ਪਾਤਸ਼ਾਹ ਜਿੱਦਾਂ ਤੁਸੀਂ ਕਰਨਾ ਹੈ ਕਰ ਦਿਓ, ਵੀ ਤੁਹਾਡੇ ਤੇ ਡੋਰ ਸੁੱਟੀ ਹੈ, ਹੁਣ ਤੁਸੀਂ ਭਾਵੇਂ ਰਿਸ਼ਤਾ ਜੋੜ ਦਿਓ ਚਾਹੇ ਤੋੜ ਦਿਓ, ਜੋ ਤੁਸੀਂ ਕਰਨਾ ਹੈ ਜਿਵੇਂ ਕਰਨਾ ਹੈ ਕਰ ਦਿਓ, ਕਰਨਾ ਤੁਸੀਂ। ਕਹਿੰਦਾ ਕਿ ਮੈਂ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋ ਕੇ ਆਪਣੇ ਆਪ ਨੂੰ ਸਮਰਪਿਤ ਕਰਤਾ ਕਿ ਬਾਬਾ ਜੀ ਤੁਹਾਡੇ ਦਰ ਤੇ ਸੇਵਾ ਵੀ ਕਰਨੀ ਹੈ, ਬਾਣੀ ਵੀ ਪੜ੍ਹਨੀ ਹੈ, ਬਾਕੀ ਤੁਸੀਂ ਜਿੰਨੇ ਵੀ ਮੇਰੇ ਕਾਰਜ ਨੇ ਉਹ ਤੁਸੀਂ ਖੁਦ ਕਰਨੇ ਨੇ। ਕਹਿੰਦਾ ਇਹ ਚੀਜ਼ ਕਰਕੇ ਮੈਂ ਉੱਥੇ ਸ਼ਹੀਦਾਂ ਦੇ ਦਰ ਤੇ ਸੇਵਾ ਕਰਦਾ ਰਿਹਾ। ਹੁਣ ਕਹਿੰਦਾ ਕਿ ਫੇਰ ਕੁਝ ਮਹੀਨੇ ਬਾਅਦ ਉਧਰੋਂ ਕਾਲ ਆਈ ਆ ਤੇ ਉਹ ਕਾਲ ਕਰਕੇ ਕਹਿੰਦੇ ਨੇ ਕਿ ਰਿਸ਼ਤੇਦਾਰਾਂ ਨੂੰ ਕਾਲ ਗਈ ਆ ਕਿ ਅਸੀਂ ਮਿਲ ਕੇ ਇਹਨਾਂ ਦਾ ਫੈਸਲਾ ਕਰਾ ਦਈਏ ਵੀ ਕੋਈ ਇਦਾਂ ਦੇ ਦੋਨਾਂ ਨੇ ਲਟਕਿਆ ਰਹਿਣਾ, ਵੀ ਕੋਈ ਨਾ ਕੋਈ ਹੱਲ ਹੋਵੇ। ਹੁਣ ਹੱਲ ਕਰਨ ਵਾਸਤੇ ਸਾਰੇ ਕਹਿੰਦੇ ਕਿ ਇੱਕ ਦਿਨ ਨਿਯਤ ਹੋ ਜਾਂਦਾ, ਫਿਰ ਅਸੀਂ ਕਹਿੰਦੇ ਕਿ ਸਾਰੇ ਉਧਰੋਂ ਵੀ ਪਰਿਵਾਰ ਵਾਲੇ, ਉਧਰੋਂ ਉਹਨਾਂ ਦੇ ਪਰਿਵਾਰ ਵਾਲੇ ਇਕੱਠੇ ਹੋ ਕੇ ਜਾਂਦੇ ਆ। ਕਹਿੰਦੇ ਸਾਡੇ ਮਨ 'ਚ ਸੀ ਕਿ ਸ਼ਾਇਦ ਉਹ ਪੈਸੇ ਘੱਟ ਕਰ ਦੇਣ, ਘੱਟ ਲੈ ਕੇ ਮੰਨ ਜਾਣ, ਤੇ ਇਹ ਸੋਚ ਲਿਆ ਹੋਏਗਾ ਉਹਨਾਂ ਨੇ। ਕਹਿੰਦੇ ਕਿ ਅਸੀਂ ਫੇਰ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਸ਼ਹੀਦਾਂ ਦਾ ਤੇ ਅਸੀਂ ਫੇਰ ਪਹੁੰਚ ਜਾਂਦੇ ਹਾਂ। ਸਾਰਾ ਪਰਿਵਾਰ ਉੱਥੇ ਗੱਲਬਾਤ ਹੁੰਦੀ ਏ। ਕਹਿੰਦੇ ਅਸੀਂ ਜੋ ਸੋਚ ਕੇ ਗਏ ਸੀ ਪਰ ਹੋਇਆ ਸਭ ਉੱਥੇ ਉਲਟ, ਇੱਕ ਤਰੀਕੇ ਨਾਲ ਚਮਤਕਾਰ ਕਹਿ ਲਓ। ਕਹਿੰਦੇ 3-4 ਸਾਲ ਦੇ ਕਰੀਬ ਅਸੀਂ ਕੋਰਟਾਂ 'ਚ ਧੱਕੇ ਖਾਧੇ, ਫੈਸਲਾ ਨਹੀਂ ਹੋਇਆ। ਇੱਕ ਦੋ ਵਾਰੀ ਮਿਲ ਵੀ ਲਏ ਪਰਿਵਾਰ, ਪਰ ਫਿਰ ਵੀ ਫੈਸਲਾ ਨਹੀਂ ਹੋਇਆ, ਉਹ ਅੜੇ ਰਹੇ ਕਿ ਪੈਸੇ ਲੈਣੇ। ਕਹਿੰਦੇ ਕਿ ਉੱਥੇ ਉਸ ਦਿਨ ਇੱਕ ਚਮਤਕਾਰ ਹੋਇਆ ਕਿ ਉਹਨਾਂ ਨੇ ਪੂਰਾ ਐਫੀਡੇਵਿਟ ਬਣਾ ਕੇ ਲਿਆਂਦਾ ਸੀ। ਐਫੀਡੇਵਿਟ ਬਣਾਇਆ ਸੀ ਬਿਨਾਂ ਕਿਸੇ ਪੈਸੇ ਦਿੱਤਿਆਂ, ਸਿਰਫ ਉਹਨਾਂ ਨੇ ਉਹ ਚੀਜ਼ ਲਈ ਜਿਹੜਾ ਉਹਨਾਂ ਦਾ ਸੋਨਾ ਸੀ, ਉਹ ਉਹਨਾਂ ਨੂੰ ਦਿੱਤਾ ਤੇ ਜਾਂ ਜਿਹੜਾ ਉਹਨਾਂ ਦਾ ਖਰਚਾ ਵਿਆਹ ਤੇ ਲੱਗਾ ਸੀ ਉਹ ਉਹਨਾਂ ਨੇ ਲਿਆ, ਤੇ ਸਾਡਾ ਜਿਹੜਾ ਸੀ ਫੈਸਲਾ ਬਿਨਾਂ ਕਿਸੇ ਪੈਸੇ ਦਿੱਤੇ ਉਹ ਹੋਇਆ। ਯਾਨੀ ਕਿ ਮੰਗਦੇ ਉਹ 25 ਲੱਖ ਸੀ ਤੇ ਥੋੜ੍ਹੇ ਜਿਹੇ ਪੈਸੇ ਦੇ ਕੇ ਜਿੰਨਾ ਕੁ ਉਹਨਾਂ ਦਾ ਖਰਚਾ ਹੋਇਆ ਸੀ, ਸਾਡਾ ਜਿਹੜਾ ਸੀ ਇਹ ਆਪਸੀ ਸਮਝੌਤੇ ਦੇ ਨਾਲ ਸਾਡਾ ਜਿਹੜਾ ਮਤਲਬ ਸ਼ਹੀਦਾਂ ਨੇ ਕਿਰਪਾ ਕਰਕੇ, ਮਿਹਰ ਕਰਕੇ ਜਿਹੜਾ ਸਾਡੀ ਲੁੱਟ ਹੋਣੀ ਸੀ, ਮੈਨੂੰ ਇਸ ਮਤਲਬ ਇੱਕ ਕਹਿ ਲਓ ਕਿ ਦਲਦਲ ਦੇ ਵਿੱਚੋਂ ਕੱਢ ਲਿਆ ਕਿ ਮੈਂ ਦਿਮਾਗੀ ਤੌਰ ਤੇ ਵੀ ਬਿਮਾਰ ਹੋ ਰਿਹਾ ਸਾਂ, ਸਰੀਰਕ ਤੌਰ ਤੇ ਵੀ, ਕਿਉਂਕਿ 4-5 ਸਾਲ ਇੱਕ ਰਿਸ਼ਤਾ ਜਿਹੜਾ ਸੀ ਕੋਰਟ ਕਚਹਿਰੀਆਂ 'ਚ ਨਿਲਾਮ ਹੋ ਰਿਹਾ ਸੀ। ਉਹ ਵੀਰ ਕਹਿੰਦਾ ਕਿ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਤੇ ਮੈਨੂੰ ਜੋ ਇਸ ਦਲਦਲ ਦੇ ਵਿੱਚੋਂ ਕੱਢਣ ਵਾਲੇ ਨੇ ਉਹ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਨੇ, ਨਹੀਂ ਤੇ ਹੋਰ ਖੱਜਲ ਹੋ ਸਕਦੇ ਸੀ ਇੱਥੇ ਜੇ ਮੈਂ ਸ਼ਹੀਦਾਂ ਨਾਲ ਜੁੜਿਆ ਨਾ ਹੁੰਦਾ। ਸਾਧ ਸੰਗਤ ਜੀ, ਗੱਲ ਪ੍ਰੇਮ ਦੀ ਹੈ, ਫਿਰ ਭਰੋਸੇ ਦੀ ਹੈ, ਨਹੀਂ ਤੇ ਕੌਣ ਸਾਧ ਸੰਗਤ ਜੀ ਸ਼ਹੀਦਾਂ ਜਾਂ ਗੁਰੂ ਤੇ ਭਰੋਸਾ ਕਰਕੇ, ਇਹ ਬੜੇ ਥੋੜ੍ਹੇ ਨੇ, ਹੈਨ ਵਿਰਲੇ ਨਾਹੀ ਘਣੇ, ਬਹੁਤੇ ਨਹੀਂ, ਬਹੁਤ ਥੋੜ੍ਹੇ ਥੋੜ੍ਹੇ ਨੇ। ਹਜ਼ਾਰ ਪਿੱਛੇ ਇੱਕ ਨਹੀਂ, ਲੱਖ ਪਿੱਛੇ ਇੱਕ ਕਹਿ ਲਓ, ਜਿਹੜੇ ਭਰੋਸੇ ਵਾਲੇ ਨੇ, ਭਾਵਨਾ ਵਾਲੇ ਨੇ, ਜਿਨ੍ਹਾਂ ਦੀ ਭਾਵਨਾ ਐਸੀ ਹੋਵੇ ਕਿ ਮੈਂ ਗੁਰੂ ਦਾ ਆਸ਼ੀਰਵਾਦ ਲੈ ਕੇ ਜਾਣਾ ਏ ਤੇ ਗੁਰੂ ਦਾ ਆਸ਼ੀਰਵਾਦ ਲੈ ਲਿਆ ਤੇ ਸਾਰੇ ਕਾਰਜ, ਸਾਰੇ ਮੋਰਚੇ ਫਤਿਹ ਹੋਣਗੇ ਹੀ ਹੋਣਗੇ। ਸੋ ਵੀਰ ਕਹਿੰਦਾ ਕਿ ਮੇਰਾ ਕਾਰਜ ਜਿਹੜਾ ਸੀ ਕਾਫੀ ਅੜਿਆ ਹੋਇਆ, ਉਹ ਸ਼ਹੀਦਾਂ ਨੇ ਕਿਰਪਾ ਕਰਕੇ ਉਹ ਸੋਲਵ ਕੀਤਾ, ਉਹ ਕਾਰਜ ਰਾਸ ਕੀਤਾ ਕਿ ਮੈਂ ਜਿਸ ਰਿਸ਼ਤੇ ਦੇ ਵਿੱਚ ਬੰਨ੍ਹਿਆ ਹੋਇਆ ਸਾਂ, ਘੁਟਨ ਮਹਿਸੂਸ ਕਰ ਰਿਹਾ ਸਾਂ, ਉਸ ਰਿਸ਼ਤੇ ਦੇ ਵਿੱਚੋਂ ਮੈਨੂੰ ਆਜ਼ਾਦ ਕੀਤਾ ਤੇ ਸਾਡੀ ਉਹਦੇ 'ਚ ਕਹਿੰਦੇ ਕਿ ਲੁੱਟ ਵੀ ਨਹੀਂ ਹੋਈ। ਐਸੀ ਕਿਰਪਾ ਸ਼ਹੀਦਾਂ ਦੀ ਵਰਤੀ। ਸੋ ਸੰਗਤ ਜੀ, ਗੱਲ ਭਰੋਸੇ ਵਾਲਿਆਂ ਦੀ ਹੈ, ਗੱਲ ਪ੍ਰੇਮ ਵਾਲਿਆਂ ਦੀ ਹੈ। ਭਰੋਸਾ ਹੈ ਤੇ ਸਭ ਕੁਝ ਹੈ, ਜੇ ਭਰੋਸਾ ਨਹੀਂ ਤੇ ਕੁਝ ਵੀ ਨਹੀਂ ਹੈ। ਸੋ ਹੁਣ ਤੁਹਾਡੇ ਸਨਮੁਖ ਬੇਨਤੀਆਂ, ਜਿਵੇਂ ਕਿ ਆਪ ਸਭ ਨੂੰ ਸਾਧ ਸੰਗਤ ਜੀ ਪਤਾ ਹੈ ਕਿ ਅਸਥਾਨ, ਗੁਰੂ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ, ਇੱਥੋਂ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਕਾਰ ਸੇਵਾ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ। ਸੰਗਤ ਜੀ, ਜਿਵੇਂ ਬੇਨਤੀ ਕੀਤੀ ਸੀ ਕਿ ਟਾਈਲਾਂ ਦੀ ਸੇਵਾ ਲਗਭਗ ਹੋ ਗਈ ਹੈ, ਹੁਣ ਜੋ ਕੰਕਰੀਟ ਦੀਆਂ ਜਾਲੀਆਂ ਨੇ, ਸੀਮਿੰਟ ਦੀਆਂ ਜਾਲੀਆਂ ਨੇ, ਉਹ ਲੱਗ ਰਹੀਆਂ ਨੇ। ਸਾਧ ਸੰਗਤ ਜੀ, ਜਰੂਰ ਆਪ ਜੀ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤੇ ਗੁਰੂ ਘਰ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੋ, ਕਿਉਂਕਿ ਇਹ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਣੀਆਂ ਨੇ। ਕੋਈ ਇਕੱਲਾ ਬੰਦਾ ਚਾਹ ਕੇ ਵੀ ਇਹ ਸੇਵਾ ਨਹੀਂ ਕਰ ਸਕਦਾ। ਸੋ ਆਪ ਜੀ ਸਾਰੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਸੇਵਾਵਾਂ ਨੂੰ ਸੰਪੂਰਨ ਕਰਨਾ ਹੈ, ਕਿਉਂਕਿ ਕਰਵਾਉਣ ਵਾਲੇ ਤੇ ਬਾਬਾ ਦੀਪ ਸਿੰਘ ਜੀ ਨੇ। ਕਿਹਦੇ ਕੋਲ ਸੇਵਾ ਲੈਣੀ ਹੈ, ਕਿਹਦੇ ਕੋਲ ਨਹੀਂ, ਇਹ ਉਹ ਜਾਣਦੇ ਨੇ। ਸੰਗਤ ਜੀ, ਦੂਸਰੀ ਸੇਵਾ ਜਿਹੜੀ ਬੇਨਤੀ ਕਰੀ ਸੀ, ਦਰਵਾਜ਼ੇ ਤਿਆਰ ਨੇ, ਬਸ ਪੇਮੈਂਟ ਕਰਕੇ ਉਸ ਦਰਵਾਜ਼ੇ ਚੁੱਕਣੇ ਨੇ। ਬਾਕੀ ਤੁਸੀਂ ਇਹ ਸੇਵਾ ਵੀ ਜ਼ਰੂਰ ਧਿਆਨ ਦੇ ਵਿੱਚ ਲਿਆਓ, ਤਾਂ ਜੋ ਖਿੜਕੀਆਂ ਦਰਵਾਜ਼ੇ ਜਿਹੜੇ ਜਲਦੀ ਤੋਂ ਜਲਦੀ ਗੁਰੂ ਘਰ ਲੱਗਣ, ਸੰਪੂਰਨ ਇਹ ਸੇਵਾ ਵੀ ਹੋ ਸਕੇ। ਹੋਰ ਵੀ ਸੇਵਾਵਾਂ ਨੇ, ਜਦੋਂ ਇਹ ਸੇਵਾਵਾਂ ਸੰਪੂਰਨ ਹੋ ਗਈਆਂ, ਫਿਰ ਅਸੀਂ ਬਾਕੀ ਸੇਵਾਵਾਂ ਸ਼ੁਰੂ ਕਰ ਲੈਣੀਆਂ, ਜਿਵੇਂ ਡਾਊਨ ਸੀਲਿੰਗ ਹੋਣੀ ਹੈ, ਪੇਂਟ ਹੋਣਾ ਆ ਤੇ ਬਾਕੀ ਹੋਰ ਜਿਹੜੇ ਸੇਵਾਵਾਂ ਹੋਣਗੀਆਂ, ਨਾਲ ਨਾਲ ਤੁਹਾਨੂੰ ਅਸੀਂ ਦੱਸੀ ਜਾਵਾਂਗੇ, ਕਿਉਂਕਿ ਮੇਰੀ ਡਿਊਟੀ ਜਿਹੜੀ ਲੱਗੀ ਹੈ ਉਹ ਸਿਰਫ ਦੱਸਣ ਦੀ, ਹੋਕਾ ਦੇਣ ਦੀ ਲੱਗੀ ਹੈ ਕਿ ਭਾਈ ਸੇਵਾ ਕਰ ਲਓ, ਸੇਵਾ ਲੁੱਟ ਲਓ, ਕਿਉਂਕਿ ਸੇਵਾ ਨੂੰ ਹੀ ਮੇਵਾ ਲੱਗਦਾ ਹੈ।
ਫਲ ਭਾਲਦੇ ਹਾਂ, ਸੇਵਾ ਕਰਦੇ ਨਹੀਂ। ਸੋ ਅਸੀਂ ਸਿਰਫ ਫਲ ਭਾਲਦੇ ਹਾਂ ਕਿ ਫਲ ਸਾਨੂੰ ਮਿਲ ਜੇ, ਕੁਛ ਮਿਹਨਤ ਨਾ ਕਰਨੀ ਪਵੇ। ਬਿਨਾਂ ਮਿਹਨਤ ਤੋਂ ਕਦੀ ਫਲ ਨਹੀਂ ਮਿਲਦਾ। ਸੋ ਸੇਵਾਵਾਂ ਜ਼ਰੂਰ ਕਰੋ। ਸੋ ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਨੇ, ਉਹ ਸੇਵਾਵਾਂ ਸਾਧ ਸੰਗਤ ਜੀ ਬਿਨਾਂ ਰੁਕੇ ਨਿਰੰਤਰ ਚੱਲ ਰਹੀਆਂ ਨੇ, ਉਹ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਉਹ ਵਿਧਵਾ ਬੀਬੀਆਂ ਜਿਨ੍ਹਾਂ ਦਾ ਸਹਾਰਾ ਨਹੀਂ ਕੋਈ ਬਣਿਆ, ਰਿਸ਼ਤੇਦਾਰਾਂ ਨੇ ਵੀ ਛੱਡ ਦਿੱਤਾ, ਆਪਣਿਆਂ ਨੇ ਬਾਂਹ ਨਹੀਂ ਫੜੀ, ਬੱਚੇ ਛੋਟੇ ਨੇ, ਆਪ ਕਮਾ ਨਹੀਂ ਸਕਦੀਆਂ। ਹੁਣ ਬਾਬਾ ਦੀਪ ਸਿੰਘ ਜੀ ਨੇ ਐਸੀ ਮਿਹਰ ਕਰੀ, ਕਿਰਪਾ ਕਰੀ ਕਿ ਇਸ ਸਥਾਨ ਤੋਂ ਹਰ ਮਹੀਨੇ ਉਹਨਾਂ ਨੂੰ ਰਾਸ਼ਨ ਜਿੰਨਾ ਸਰਦਾ ਬਣਦਾ ਥੋੜ੍ਹਾ ਬਹੁਤ ਦਿੱਤਾ ਜਾਂਦਾ ਹੈ, ਜਿਨ੍ਹਾਂ ਨਾਲ ਉਹਨਾਂ ਦਾ ਥੋੜ੍ਹਾ ਜਿਹਾ ਸਾਥ ਬਣ ਜਾਂਦਾ ਹੈ, ਥੋੜ੍ਹੀ ਜਿਹੀ ਉਹਨਾਂ ਦੀ ਹੈਲਪ ਹੋ ਜਾਂਦੀ ਹੈ। ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਹੈ। ਜ਼ਰੂਰ ਇਹਦੇ ਵਿੱਚ ਵੀ ਜ਼ਰੂਰ ਸੇਵਾਵਾਂ ਕਰਿਆ ਕਰੋ। ਦੂਸਰੀ ਸੇਵਾ, ਉਹ ਵੀ ਵੱਡੀ ਸੇਵਾ ਹੈ, ਜਿਵੇਂ ਸਾਧ ਸੰਗਤ ਜੀ ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਸੋ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਬਾਬਾ ਦੀਪ ਸਿੰਘ ਜੀ ਨੇ ਬੜੀ ਮਿਹਰ ਕਰਕੇ, ਕਿਰਪਾ ਕਰਕੇ ਇਹ ਸੇਵਾਵਾਂ ਕਰਵਾ ਰਹੇ ਨੇ। ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ। ਸੰਗਤ ਜੀ, ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ ਤਾਂ ਜੋ ਇਹ ਸੇਵਾਵਾਂ ਨਿਰੰਤਰ ਬਿਨਾਂ ਰੁਕੇ ਇਸੇ ਤਰੀਕੇ ਚੱਲਦੀਆਂ ਰਹਿਣ। ਸਾਧ ਸੰਗਤ ਜੀ, ਤੀਸਰੀ ਸੇਵਾ ਵੀ ਵੱਡੀ ਸੇਵਾ ਏ। ਜਿਵੇਂ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਪਰ ਹੁਣ ਪੜ੍ਹਾਈ ਕਰਨਾ ਚਾਹੁੰਦੇ ਨੇ, ਇੰਟੈਲੀਜੈਂਟ ਨੇ, ਪਰ ਘਰ ਦੇ ਹਾਲਾਤ, ਘਰ ਦੀਆਂ ਮਜਬੂਰੀਆਂ ਕਾਰਨ ਪੜ੍ਹਾਈ ਨਹੀਂ ਕਰ ਪਾਉਂਦੇ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹ ਸੇਵਾ ਵੀ ਲਈ ਹੈ ਸਾਡੇ ਸਾਰਿਆਂ ਕੋਲੋਂ ਕਿ ਉਹ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ, ਨਾਲ ਹੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਸੰਗਤ ਜੀ, ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰਜ ਚੱਲਦੇ ਨੇ। ਆਪ ਸਭ ਸੰਗਤਾਂ ਚਾਹੋ ਤੇ ਇਹ ਸੇਵਾਵਾਂ ਇਸੇ ਤਰੀਕੇ ਚੱਲਦੀਆਂ ਰਹਿਣਗੀਆਂ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਮਿਹਰ ਕਰਨ ਤੇ ਇਹ ਸੇਵਾਵਾਂ ਇਸੇ ਤਰੀਕੇ ਸਾਡੇ ਸਾਰਿਆਂ ਕੋਲੋਂ ਲੈਂਦੇ ਰਹਿਣ। ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। WhatsApp number ਉੱਪਰ ਦਿੱਤਾ ਹੋਇਆ ਆ, ਤੁਸੀਂ ਉਹਦੇ ਤੇ ਸੰਪਰਕ ਕਰਕੇ ਆਪਣੇ ਨਾਮ ਸੇਵਾ 'ਚ ਨੋਟ ਕਰਵਾ ਸਕਦੇ ਹੋ। ਬਾਕੀ ਜੇ ਕਿਸੇ ਵੀ ਤਰੀਕੇ ਦਾ ਕੋਈ ਸਵਾਲ ਮਨ ਦੇ ਵਿੱਚ ਹੋਵੇ ਤੇ ਆਪ ਜੀ ਜ਼ਰੂਰ ਉਹ ਸਵਾਲ ਵੀ ਪੁੱਛ ਸਕਦੇ ਹੋ ਤੇ ਜੇ ਕੋਈ ਸੇਵਾ 'ਚ ਨਾਮ ਨੋਟ ਕਰਵਾਉਣਾ ਹੋਵੇ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।